ਇੱਕ ਨਾ ਜਨਾਨੀ ਸੀ।
ਅੱਛਾ।
ਬਾਬਾ, ਜਨਾਨੀ ਸੀ, ਉਹਨੂੰ ਨਾ ਮਤਲਬ ਕਿ ਬਾਹਰ ਚਲੀ ਜਾਂਦੀ ਆ।
ਹੂੰ। ਹੂੰ।
ਬਾਹਰ ਚਲੀ ਜਾਂਦੀ ਆ ਉਹ, ਤੇ ਉਹ ਨਾ ਬਾਹਰੋਂ ਜਾ ਕੇ ਜਿਵੇਂ ਕੰਮ ਤੇ ਲੱਗ ਗਈ, ਪੂਰੀ ਸੈਟਿੰਗ ਹੋ ਗਈ ਜਦੋਂ ਉਹਦੀ, ਉੱਥੋਂ ਮੈਸੇਜ ਲਿਖਦੀ ਆ।
ਅੱਛਾ। ਅੱਛਾ।
ਮੈਸੇਜ ਲਿਖਦੀ ਆ।
ਘਰ ਵਾਲੇ ਨੂੰ?
ਹਾਂ।
ਅੱਛਾ।
ਵੀ ਮੈਂ ਵਧੀਆ ਠੀਕ ਠਾਕ ਪਹੁੰਚ ਗਈ ਹਾਂ, ਕੰਮ ਬਹੁਤ ਸੋਹਣਾ ਮਿਲ ਗਿਆ ਮੈਨੂੰ, ਤੁਸੀਂ ਫਿਕਰ ਨਹੀਂ ਕਰਨਾ, ਮੈਂ ਗੱਲ ਵੀ ਕਰੂੰ ਤੁਹਾਡੇ ਨਾਲ, ਠੀਕ ਹੈ, ਤੇ ਬਾਕੀ ਸਭ ਤੋਂ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਮੈਂ ਅਗਲੇ ਸਾਲ ਤੁਹਾਨੂੰ ਬੁਲਾ ਰਹੀ ਹਾਂ ਇੱਥੇ।
ਹੂੰ। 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 ਹੂੰ ਹੂੰ। ਅੱਛਾ।
ਬੰਦੇ ਕੋਲੇ ਗਲਤ ਕੋਲੇ ਉੱਠ ਗਈ, ਉਹ ਬੇਹੋਸ਼ ਹੋ ਗਿਆ ਵਿਚਾਰਾ ਪੜ੍ਹ ਕੇ।
ਅੱਛਾ।
ਹੁਣ ਉਹਦੇ ਨਾਲ ਬੰਦੇ ਹੋਰ ਬਹੁਤ ਸੀ, ਉਹਨਾਂ ਨੇ ਪਾਣੀ ਪੂਣੀ ਪਿਆਇਆ।
ਅੱਛਾ। ਹੂੰ।
ਪਾਣੀ ਪਿਆ ਕੇ ਜਦੋਂ ਉਹਨਾਂ ਨੇ ਮੈਸੇਜ ਪੜ੍ਹਿਆ, ਉਹ ਵੀ ਡਰ ਗਏ।
ਹੂੰ।
ਉਹਦੇ ਘਰ ਦਾ ਸੰਸਕਾਰ ਹੋਈ ਜਾਂਦਾ ਸੀ ਬਾਬਾ, ਸੰਸਕਾਰ ਕਰਕੇ ਤੁਰੇ ਆਉਂਦੇ ਸੀ।
ਅੱਛਾ। ਹੂੰ। ਅੱਛਾ।
ਉਹ ਕਹਿੰਦੇ ਯਾਰ ਉਹਦਾ ਆਪਾਂ ਹੁਣ ਸੰਸਕਾਰ ਕਰਕੇ ਆਏ, ਉਹਨੇ ਮੈਸੇਜ ਵੀ ਪਾਤਾ ਪਹੁੰਚ ਕੇ ਵੀ ਕੰਮ ਵੀ ਮਿਲ ਗਿਆ ਤੇ ਤੈਨੂੰ ਵੀ ਬੁਲਾ ਰਹੀ ਹੈ।
ਹਾਂ। ਹੂੰ। ਹਾਂ।
ਉਹਦੀਆਂ ਲੱਤਾਂ ਕੰਬਣ ਵੀ ਮੈਨੂੰ ਵੀ ਜਾਣਾ ਪਊ ਅਗਲੇ ਸਾਲ।
ਅੱਛਾ। ਠੀਕ ਆ।
ਗੱਲ ਕਿੱਧਰੋਂ ਕਿੱਧਰ ਨੂੰ ਗਈ।
ਹਾਂ।
ਮਾੜੀ ਜਿਹੀ ਪਾਉਣੀ ਆਪਦੇ ਘਰ ਵਾਲੇ ਨੂੰ ਸੀ ਕਮਲੀ ਨੇ, ਨੰਬਰ ਵੇਖਿਆ ਨਹੀਂ, ਜਾ ਕੇ ਗਲਤ ਨੰਬਰ ਤੇ ਮੈਸੇਜ ਸੈਂਡ ਕਰਤਾ।
ਅੱਛਾ। ਅੱਛਾ।
ਉਹ ਗਾਂਹ ਕੁਦਰਤੀ ਉਹਦੇ ਘਰ ਵਾਲੀ ਮਰੀ ਵੀ।
ਅੱਛਾ।
ਉਹ ਡਰ ਗਿਆ।
ਹੂੰ।
ਉਹਨੇ ਕਿਹਾ ਅਗਲੇ ਸਾਲ ਤਾਂ ਲਈ ਜਾਣਾ ਇਹਨੇ ਮੈਨੂੰ, ਹਨਾ, ਮੈਂ ਤਾਂ ਜਮੀ ਮਾਰਿਆ ਜਾਊਂ।
ਹੂੰ। ਹਾਂ, ਸਹੀ ਗੱਲ ਹੈ।
ਵੀ ਹੁਣ ਟਰੱਕਾਂ ਤੇ ਹੁੰਦੇ ਸੀ ਅਸੀਂ, ਮੰਨ ਲਾ ਹੁਣ ਕਈ ਭਰਾ ਕਹਿ ਦਿੰਦੇ ਆ ਨਾ ਟਰੱਕਾਂ ਤੇ ਆਏ ਸੀ, ਟਰੱਕਾਂ ਦੇ ਆਏ, ਰੋਡ ਆਏ।
ਹੂੰ।
ਉਦੋਂ ਰੋਡ ਰਾੜ ਨਹੀਂ ਹੁੰਦੇ ਸੀ ਬਾਈ, ਇਹ ਤਾਂ ਹੁਣ ਬਣੇ ਆ।
ਹੂੰ। ਹੂੰ।
ਉਦੋਂ ਪਾਣੀ ਪੂਣੀ ਨਹੀਂ ਹੁੰਦਾ ਸੀਗਾ, ਇਹ ਤਾਂ ਹੁਣ ਵਾਧੂ ਹੋਇਆ।
ਹੂੰ। ਹੂੰ।
ਰਾਜਸਥਾਨ ਦੇ ਵਿੱਚ ਤਾਂ ਵਿਚਾਰੇ ਬੱਕਰੀਆਂ ਭੇਡਾਂ ਵਾਲੇ ਜੱਗ ਬੋਤਲਾਂ ਲਈ ਖੜੇ ਹੁੰਦੇ ਸੀ ਟਰੱਕਾਂ ਮੂਹਰੇ ਪਾਣੀ ਲੈਣ ਨੂੰ ਯਾਰ।
ਸਹੀ ਗੱਲ ਹੈ, ਸਹੀ ਗੱਲ ਹੈ।
ਸਾਡੇ ਕੋਲੇ ਟਿਊਬਾਂ, ਸਾਗਲਾਂ ਬਹੁਤ ਕੁਝ ਬੰਨਿਆ ਹੁੰਦਾ ਸੀ।
ਜਵਾਕ ਲੈਣ ਲੱਗ ਜਾਂਦੀ ਸੀ ਪਾਣੀ ਲੈ ਜਾਓ।
ਤੇ ਜਵਾਕਾਂ ਨੂੰ ਪਾਣੀ ਦੇ ਕੇ ਲੰਘਣਾ, ਲਓ ਪੁੱਤ ਓਏ, ਲਓ ਪੁੱਤ ਓਏ, ਹਨਾ।
ਹੂੰ। ਹੂੰ।
ਫਿਰ ਇਹ ਨਹੀਂ ਵੇਖਣਾ ਤੇਲ ਗੱਡੀ ਵੱਧ ਖਾਊ ਘੱਟ ਖਾਊ, ਤੇ ਅੱਧੇ ਕਿਲੋਮੀਟਰ ਦੇ ਜਵਾਕ ਖੜੇ ਪਾਣੀ ਨੂੰ, ਡਰਾਈਵਰਾਂ ਨੇ ਉੱਥੇ ਹੀ ਰੋਕ ਕੇ ਪਾਉਣ ਲੱਗ ਜਾਣਾ।
ਹੂੰ। ਹੂੰ। ਗਰਮੀ ਬਹੁਤ ਹੁੰਦੀ ਸੀ ਬਾਬਾ ਉੱਧਰ।
ਬਾਹਲੀ ਅੱਤ ਦੀ ਗਰਮੀ ਹੁੰਦੀ ਸੀ ਤੇ ਰੇਤਾ ਉੱਡਦਾ ਹੁੰਦਾ ਸੀ।
ਹੂੰ। ਹੂੰ।
ਉਹ ਤਾਂ ਹਨੇਰੀਆਂ ਹੀ ਉੱਠ ਗਈਆਂ ਹੁਣ।
ਹਾਂ।
ਠੀਕ ਹੈ ਨਾ, ਜਿਹੜਾ ਇੱਥੋਂ ਟਿੱਬਾ ਚੱਕ ਕੇ ਉਹ ਉੱਥੇ ਲਾਤਾ, ਉੱਥੋਂ ਚੱਕ ਕੇ ਇੱਥੇ ਲਾਤਾ, ਉਹ ਤਾਂ ਹਨੇਰੀਆਂ ਹੀ ਗਈਆਂ ਬਈ।
ਹੂੰ। ਰੰਬਲ ਜੀ ਉੜਦੀ ਵੀ ਬਹੁਤ ਹੁੰਦੀ ਸੀ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਰੰਬਲ ਤਾਂ ਮਤਲਬ ਤੂੰ ਅਰਬੀ ਚ ਕਹਿ ਗਿਆ।
ਹੂੰ। ਹੂੰ। ਹੂੰ।
ਰੰਬਲ ਇਹ ਅਰਬੀ ਚ ਕਹਿ ਗਿਆ ਜੀ, ਰੇਤੇ ਨੂੰ ਰੰਬਲ ਕਹਿੰਦੇ ਆ ਉਹ।
ਹੂੰ। ਉਹ ਦੁਬਈ ਦੇ ਵਿੱਚ ਰੰਬਲ ਦਾ।
ਦੁਬਈ ਦੇ ਵਿੱਚ ਕਹਿੰਦੇ ਆ ਨਾ।
ਹੂੰ।
ਮੈਂ ਉਹੀ ਗੱਲ ਆ ਨਾ, ਮੈਂ ਕਿਹਾ ਇਹ ਰੰਬਲ ਕਿਵੇਂ ਕਹਿ ਗਿਆ, ਰੇਤੇ ਨੂੰ ਰੰਬਲ ਕਿਹਾ ਜਾਂਦਾ ਵੀ ਰੇਤਾ ਹੀ ਸੀ।
ਹੂੰ। ਹੂੰ। ਹੂੰ।
ਤੇ ਇੰਨਾ ਘੁੱਟਦਾ ਸੀ, ਮੈਨੂੰ ਪਤਾ ਵੀ ਸਾਡੇ ਪਾਊਡਰ ਲਾ ਦਿੰਦਾ ਸੀ, ਗੱਡੀਆਂ ਵੱਜਣੀਆਂ, ਡਰਾਈਵਰਾਂ ਦੀ ਮੌਤ ਹੋਣੀ,
ਹੂੰ। ਹੂੰ। ਹੂੰ।
ਅਸੀਂ ਮਗਰ ਭੱਜਣਾ ਵੀ ਕੋਈ ਲੁੱਟਣ ਵਾਲਾ ਨਾ ਹੋਵੇ, ਆਹ ਨਾ ਹੋਵੇ, ਹਨਾ।
ਹੂੰ। ਹਾਂ।
ਯਾਰ ਇੰਨੀ ਕੁ ਹੈਲਪ ਕਰੀ ਬੰਦਿਆਂ ਦੀ, ਇੰਨੀ ਕੁ ਹੈਲਪ ਕਰੀ ਬੰਦਿਆਂ ਦੀ, ਤੇ ਬੰਦਿਆਂ ਦਾ ਮੂੰਹ ਟੁੱਟ ਜੇ ਜੇ ਕਿਤੇ ਫੋਨ ਵੀ ਲਾਇਆ ਹੋਵੇ, ਕਿਉਂਕਿ ਪੈਸੇ ਸਾਰਿਆਂ ਤੋਂ ਲੈਣੇ।
ਹੂੰ। ਹੂੰ। ਹਾਂ।
ਨਾਲੇ ਮੈਂ ਕਹਿ ਤਾ ਵੀ ਛੱਡੇ ਪੈਸੇ ਛੱਡੇ,
ਅੱਛਾ। ਹੂੰ। ਵੀ ਤੁਸੀਂ ਆ ਜਾਇਆ ਕਰੋ।
ਯਾਰ ਕਿਤੇ ਨਾ ਕਿਤੇ ਮਿਲ ਤਾਂ ਲਿਆ ਕਰੋ।
ਹੂੰ।
ਫੇਰ ਵੀ ਅਗਲਾ ਕਹਿੰਦਾ ਯਾਰ ਮੱਥੇ ਕਿਵੇਂ ਲੱਗਾਂਗੇ।
ਹੂੰ। ਡਰਾਈਵਰੀ ਲੈਣੀ ਘਾਟੇ ਵਾਲਾ ਸੌਦਾ ਬਣ ਗਿਆ ਬਾਬਾ। ਹੂੰ।
ਬਹੁਤ ਜ਼ਿਆਦੇ, ਥੋੜ੍ਹਾ ਘਾਟੇ ਵਾਲਾ ਨਹੀਂ, ਜ਼ਿਆਦੇ ਘਾਟੇ ਵਾਲਾ ਬਣ ਗਿਆ ਬਈ।
ਹੂੰ। ਹੂੰ।
ਕਿਉਂਕਿ ਪਹਿਲਾਂ ਭਾੜਾ ਸੀ ਜਿਹੜਾ ਉਹ ਇੰਨਾ ਹੀ ਸੀ ਜਿੰਨਾ ਅੱਜ ਹੈ।
ਹੂੰ। ਹੂੰ।
ਤੇਲ ਸੀਗਾ ਬਾਹਲਾ ਸਸਤਾ ਬਈ, ਠੀਕ ਹੈ।
ਹੂੰ। ਹੂੰ।
ਹੁਣ ਤੇਲ ਹੋ ਗਿਆ ਬਹੁਤ ਜ਼ਿਆਦਾ ਮਹਿੰਗਾ, ਭਾੜੇ ਉਦੋਂ ਅੱਗੇ ਨਾਲੋਂ ਘਟੇ ਹੈ, ਵਧੇ ਨਹੀਂ, ਤੇ ਪੈਸੇ ਕਿਵੇਂ ਬਚਣ ਬਾਈ?
ਹੂੰ। ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ।
ਹੂੰ।
ਕੰਡਕਟਰ ਤਨਖਾਹ ਵਾਲਾ ਨਹੀਂ ਹੁੰਦਾ ਸੀ, ਡਰਾਈਵਰ ਨੂੰ ਇਕੱਲੇ ਨੂੰ ਤਨਖਾਹ ਦੇਣੀ।
ਹੂੰ। ਹੂੰ।
ਤੇ ਹੁਣ ਹੁਣ ਕੀ ਕਰਦੇ ਆ?
ਹੂੰ।
ਕੰਡਕਟਰ ਪਹਿਲਾਂ ਪੁੱਛਦਾ ਵੀ ਤਨਖਾਹ ਕਿੰਨੀ ਦੇਂਗਾ, ਕੰਮ ਕੀ ਕੀ ਕਰਨਾ ਹੈ, ਮੈਂ ਟਾਇਰ ਖੜਕਾਉਣੇ ਆ, ਆਹ ਕਰਨਾ, ਉਹ ਕਰਨਾ, ਆਹ ਤੂੰ ਕਰੀ, ਆਹ ਮੈਂ ਕਰੂੰ, ਇੰਨਾ ਤੂੰ ਕਰੀ, ਆਹ ਮੈਂ ਕਰੂੰ।
ਬਿਲਕੁਲ ਸਹੀ ਗੱਲ ਹੈ। ਮਿਲਦਾ ਹੀ ਨਹੀਂ ਕਨੈਕਟਰ ਤਾਂ ਬਾਬਾ ਹੁਣ। ਹੂੰ। ਹੂੰ।
ਕੰਮ ਵੰਡ ਲੈਂਦੇ ਆ ਬਾਈ, ਕਿਉਂਕਿ ਉਹ ਸਿੱਖਣ ਨਹੀਂ ਆਉਂਦੇ, ਸਿਰਫ ਪੈਸਿਆਂ ਲਈ ਆਉਂਦੇ ਆ।
ਬਿਲਕੁਲ ਬਿਲਕੁਲ। ਹੂੰ। ਹੂੰ। ਹੂੰ।
ਤੇ ਨਹੀਂ ਤਾਂ ਜੇ ਬੰਦੇ ਨੂੰ ਧੱਕੇ ਖਾਣੇ ਪੈਂਦੇ ਸੀ ਬਾਈ।
ਹੂੰ। ਸਾਰਾ ਕੁਝ ਦੇਖ ਕੇ ਫੇਰ ਸਿੱਖ ਕੇ ਫੇਰ ਬੰਦੇ ਕਰਦੇ ਸੀਗੇ, ਚਲਾਉਂਦੇ ਸੀ ਗੱਡੀ, ਚਲਾਉਂਦੇ ਸੀਗੇ ਡਰਾਈਵਰ।
ਲੈ ਯਾਰ ਐਂ ਥੋੜ੍ਹੀ ਸੌਖਾ ਹੀ ਬਣ ਜਾਂਦਾ ਡਰਾਈਵਰ, ਦਿਮਾਗ ਚਾਹੀਦਾ ਡਰਾਈਵਰ ਨੂੰ ਡਰਾਈਵਰ ਬਣਨ ਲਈ, ਹੈ ਨਾ।
ਹੂੰ। ਹੂੰ। ਬਿਲਕੁਲ ਸਹੀ ਗੱਲ ਹੈ। ਹੂੰ।
ਮੈਂ ਆਪਦੇ ਹਿੱਕ ਦੇ ਜ਼ੋਰ 'ਤੇ ਹੀ ਬਣਿਆ। ਮੇਰਾ ਉਸਤਾਦ ਦਾਰੂ ਪੀ ਕੇ ਫੜਾ ਆਉਂਦਾ ਸੀ, ਲਈ ਚੱਲ ਕੱਤਾ।
ਹੂੰ। ਅੱਛਾ।
ਉਹਦੀ ਮੌਤ ਹੋ ਗਈ, ਘਣੂ ਫਿਰਦਾ ਸੀ ਕਾਲਿਆਂ ਦਾ ਅੰਮ੍ਰਿਤਸਰ ਦਾ, ਤੇ ਉਹਨੂੰ ਕਹਿਣ ਲਈ ਚੱਲ।
ਹੂੰ।
ਮੈਂ ਬਹੁਤ ਉਹਨੂੰ ਉਠਾਉਣਾ, ਉਸਤਾਦ ਪੁਲਿਸ ਵਾਲਿਆਂ ਦੇ ਬੈਰੀਗੇਡ 'ਚ ਆ ਗਏ, ਉਹ ਐਂ ਐਂ ਬੁਲਾਵਾਂ ਜਿਹੀਆਂ ਕਰਨੀਆਂ, ਉਹਨਾਂ ਦੇ ਵਿੱਚ ਦੀ ਫਸ ਜਾਣੀ ਆ ਮੇਰੇ ਤੋਂ।
ਹੂੰ। ਹੂੰ। ਹੂੰ।
ਮੈਂ ਲੰਘਾਉਣ ਲੱਗ ਗਿਆ। ਜਦੋਂ ਮੈਂ
ਬੱਸ ਵੀ ਆਪੇ ਹੀ ਸਿੱਖ ਗਿਆ ਤੂੰ ਤਾਂ ਬਾਬਾ।
ਉਹ ਉਹ ਟਰੱਕ ਸਿੱਖ ਕੇ ਬਾਬਾ ਬੱਸ ਦਾ ਕੀ ਹੈ, ਹੁਣ ਜੇ ਸੀ ਬੀ ਚਲਾਉਣੀ ਸਿੱਖੇ ਉਹਦਾ ਕੀ ਹੈ, ਪੋਕਲੈਨ ਚਲਾਈ ਆ ਉਹਦਾ ਕੀ ਹੈ, ਰੋਡ ਰੂਲਰ ਚਲਾਇਆ ਉਹਦਾ ਕੀ ਹੈ, ਉਹਦੇ ਦੋ ਹੀ ਸੁੱਚਾਂ ਯਾਰ।
ਹੂੰ। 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 ਮੈਂ ਵੀ ਚਲਾਇਆ ਰੋਡ।
ਤੇ।